ਆ ਜਾ, ਲੈ ਫੜਾ ਦੇ। ਇਹ ਮੰਗਿਆ ਉਹ ਤੋਂ ਸੀ, ਦਿੰਦਾ ਤੂੰ ਫਿਰਦਾ। ਗੁਲਾਬ ਆ ਗਿਆ, ਪਰ ਆਇਆ ਮੁੰਡੇ ਲਈ ਹੋਈ ਆ। ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ। ਲੈ ਬਾਈ, ਇੱਕ ਹੋਰ ਆ ਗਿਆ, ਆ ਜਾ ਆ ਜਾ ਆ ਜਾ ਆ ਜਾ, ਆ ਜਾ। ਇਹ Sonu Sitowala ਹੈ। ਆ ਲੈ ਆ ਲੈ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਕਾਇਮ ਜੋ? ਆਪਣੇ ਵਾਲੋ ਭਰਾ ਲੋ ਤਾੜੀਆਂ ਮਾਰ ਦੋ, ਤੇ G Khan ਵਾਲੋ ਭਰਾ ਲੋ ਵੀ ਤਾੜੀਆਂ ਫੁੱਲ ਮਾਰ ਦੋ ਵੀਰੇ। ਹੋਰ ਕੀ ਹਾਲ ਚਾਲ ਆ?
ਹੋ ਗਲੀ ਤੇਰੀ ਵਿੱਚ ਘੇਰ ਲਿਆ ਸਸਪੈਂਡਰ ਯਾਰਾਂ ਦਾ, ਹੋ ਗਲੀ ਤੇਰੀ ਵਿੱਚ ਘੇਰ ਲਿਆ ਸਸਪੈਂਡਰ ਯਾਰਾਂ ਦਾ। ਹਾਏ ਨੀ ਪੁੱਠਾ ਪੰਗਾ ਪੈ ਗਿਆ
ਹੁਣ ਆਪਣੇ ਪਿਆਰਾਂ ਦਾ। ਉਹ ਗਲੀ ਦੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਆ ਜਾ ਖੜੀਦਾ ਸੀ, ਆ ਗਲੀ ਦੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ।
ਅੱਛਾ ਬਾਈ, ਇਹ ਆਪਣਾ ਛੋਟਾ ਭਾਈ, ਦੇਖੋ ਤੁਹਾਡੇ ਚਿਹਰੇ ਤੇ ਸਮਾਈਲ ਆਈ ਕਿ ਨਹੀਂ? ਸੋਨੂ ਆਇਆ।
Thank you ਮਾਤਾ,
ਇੱਕ ਵਾਅਦਾ ਕਰੋ ਮੇਰੇ ਨਾਲ ਸਚਨ ਜੀ, ਇੱਕ ਮਿੰਟ, ਇੱਕ ਵਾਅਦਾ ਕਰੋ, ਚਾਹੇ ਸੌ, ਚਾਹੇ ਪੰਜਾਹ, ਚਾਹੇ ਦੋ ਸੌ, ਚਾਹੇ ਪੰਜ ਸੌ, ਇਹਦੇ ਘਰੇ ਪਹੁੰਚਦਾ ਕਰਨਾ ਵੀਰ ਬਣ ਕੇ। ਇਹਦਾ ਘਰ ਪਾਉਣਾ ਵੀਰਿਓ, ਪਾਉਂਗੇ ਨਾ ਨਾਲ ਮੇਰੇ ਸਾਥ ਆਉਂਗੇ?
thank you,
ਜਿੰਨੇ ਜੋਗਾ ਹੈਗਾ G Khan ਮੈਂ ਕਰ ਰਿਹਾਗਾ, ਇਹ ਮੈਂ ਸੁਣਾ ਨਹੀਂ ਰਿਹਾ। ਮੈਂ ਕਹਿੰਦਾ ਕਿ ਜਦੋਂ ਕਹਿ ਦਿੰਦੇ ਉਹਨਾਂ ਨਾ ਵੀ ਕਲਾਕਾਰ ਬੰਦੂਕਾਂ ਵਾਲੇ ਗਾਣੇ ਗਾਉਂਦੇ ਆ ਤੇ ਕਲਚਰ ਖਰਾਬ ਹੁੰਦਾਗਾ, ਤੇ ਕਲਾਕਾਰ ਸੇਵਾ ਵੀ ਕਰਦੇ, ਕਲਚਰ ਨੂੰ ਸੇਵਾ ਵੀ ਕਰਨੀ ਚਾਹੀਦੀ ਹੈ।
thank you, thank you.
ਹਾਂ, ਫੜ ਲੈ ਸੋਨੂੰ, ਪੈਸੇ ਤੇਰੀ ਹੈ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਕ ਵਾਰੀ ਬਹਿ ਜਾਓ, ਇੱਥੇ ਹੀ ਹੈ। ਫੜ ਲਾ, ਫੜ ਲਾ। ਇਹਨੂੰ ਗਾ ਲੈਣ ਦੇ ਦੋ ਮਿੰਟ, ਇਹਨੂੰ ਗਾਉਣ। ਵੈਰੀ ਗੁੱਡ, ਧੰਨਵਾਦ ਤੁਹਾਡਾ, ਤੁਸੀਂ ਸੁਣੀ ਸਾਰਿਆਂ ਨੇ।
ਇਹ ਮੁੰਡਾ ਚੰਗਾ ਭਗਤ ਹੈ ਯਾਰ, ਭੋਲਾ ਮੁੰਡਾ ਗਾ, ਇਹਦਾ ਪਿਆਰ ਆਉਂਦਾ। ਅੱਛਾ ਸੋਨੂ, ਉਹ ਸੁਣਾਈ ਤੇਰਾ ਇਸ਼ਕ ਨਚਾਉਂਦਾ।
ਕੋਈ ਗੱਲ ਨਹੀਂ ਵੀਰੇ।
ਫੜ ਲੈ, ਫੜ ਲੈ,
Thank you, thank you, Thank you ਵੀਰੇ।
ਆ ਲੈ ਲੈ।
ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ।
ਫੋਟੋ ਕਰਾਉਣੀ ਹੈ ਕੁੜੀ ਨੇ, ਕਰਾ ਲੈ, ਬਹਿ ਕੇ ਕਰਾ ਲੈ ਪੁੱਤ। ਧੀਆਂ ਨਾਲ ਫੋਟੋ ਬਹਿ ਕੇ ਕਰਾਈ ਦੀ ਹੁੰਦੀ ਹੈ।
ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਏਦਾਂ ਨਾ ਕਰੋ, ਕੱਲਾ ਕੱਲਾ ਜਾਣਾ ਆਓ, ਇਹ ਵੀ ਡਰਦਾਗਾ। ਖੜਾ ਹੋਇਆ ਸੋਨੂੰ, ਏਦਾਂ ਨਾ ਕਰੋ, ਏਦਾਂ ਨਾ, ਇਹਦੇ ਖੜ ਜਾ ਮੇਰੇ ਕੋਲੇ। ਇੱਕ ਵਾਰੀ ਤਾੜੀ ਮਾਰ ਦਿਓ ਛੋਟੇ ਭਾਈ ਦੇ ਨਾਂ ਤੇ। ਮੈਂ ਕਲਾਕਾਰ ਨੂੰ ਵੀ ਬੇਨਤੀ ਕਰਦਾਗਾ ਕਿ ਜੇ ਤੁਸੀਂ ਇਹਨੂੰ ਮਿਲਦੇ ਹੁੰਦੇ ਹੋ ਤਾਂ ਤਾੜੀ ਨਾ ਮਰਵਾਇਆ ਕਰੋ ਕੱਲੀ, ਇਹਨੂੰ ਕੁਝ ਦੇ ਕੇ ਵੀ ਜਾਇਆ ਕਰੋ, ਹੈ ਨਾ?
ਭਾਜੀ ਬੈਠ ਜਾਓ ਪਲੀਜ਼, ਜਿਹੜੇ ਖੜੇ ਆ, ਜਿਹੜੇ ਖੜੇ ਆ ਬੈਠੋ ਪਲੀਜ਼, ਬੈਠ ਜਾਓ, ਬੈਠ ਜਾਓ।
ਬੈਠ ਜਾਓ, ਇੱਥੇ ਹੀ ਰਹਿ ਸੋਨੂੰ, ਇੱਥੇ ਹੀ, ਇੱਥੇ ਹੀ ਆਪਾਂ ਚਾਰ ਪੈਸੇ ਲੈ ਕੇ ਜਾਵਾਂਗੇ।
ਜੇ ਤੇ G Khan ਨੂੰ ਪਿਆਰ ਕਰਦੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਖੜਾ ਰਹਿ, ਜਾਣਾ ਨਹੀਂ, ਇੱਥੇ ਖੜ ਜਾ ਮੇਰੇ ਕੋਲੇ। ਤੁਸੀਂ ਹੋ ਜਾਓ ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ ਤੁਸੀਂ, ਪਿੱਛੇ ਨੂੰ ਹੋ ਜਾਓ। ਨਹੀਂ ਨਹੀਂ ਖੜਨ ਦੇਣੇ ਉੱਥੇ। ਆ ਬਈ, ਉੱਥੇ ਹੀ ਆ ਜਾ।
ਫੱਕਰ ਫੱਕਰ ਗਾਣਾ ਗਾ ਦੇ, ਠੀਕ ਹੈ? ਫੱਕਰ। ਓਕੇ, Sonu Sito ਲਈ ਤਾੜੀਆਂ ਲਾ ਦਿਓ ਬਈ।
ਹੁਣ ਕਿੰਨਾ ਵਿੱਚ ਬਾਣੀ ਇੱਥੇ ਜੰਮਦਾ ਅੱਜ ਕੱਲ ਫੇਸਬੁੱਕ ਤੇ। ਉਹ ਬੜੇ ਪੱਕੀਆਂ ਜਵਾਨਾਂ ਵਾਲੇ ਦੇਖਿਆ ਮੈਂ ਚੱਕਿਆ ਨਾ ਨੇ ਥੁੱਕ ਕੇ।